ਅੱਜ ਅਸੀਂ ਡੀਐਸਪੀ ਸਾਹਿਬ ਨਾਲ ਚੋਰੀਆਂ ਦੇ ਸਬੰਧ ਦੇ ਵਿੱਚ ਮਿਲੇ ਹਾਂ ਜਿਹੜਾ ਚੋਰ ਫੜਿਆ ਗਿਆ ਵਾ ਸਾਰਿਆਂ ਨੇ ਇਲਾਕੇ ਦੇ ਸੱਜਣਾ ਨੇ ਮੋਹਤਵਰ ਬੰਦੇ ਨੇ ਜਾ ਕੇ ਡੀਐਸਪੀ ਸਾਹਿਬ ਨਾਲ ਗੱਲ ਕੀਤੀ ਆ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿਸੀ ਜੋ ਚੋਰ ਫੜਿਆ ਵਾ ਉਹਦੇ ਤੇ ਜੋ ਧਰਾਵਾ ਬਣਦੀਆਂ ਨੇ ਉਹਦੇ ਤੋਂ 295 ਦੀ ਧਾਰਾ ਜੋ ਬਣਦੀ ਹੈ ਸਖਤ ਤੋਂ ਸਖਤ ਧਾਰਾ ਬਣਦੀ ਹੈ ਜੋ ਜੋੜੇ ਪਾ ਕੇ ਗੁਰਦੁਆਰ ਦੇ ਅੰਦਰ ਗਿਆ ਉਹਦੇ ਮਤਲਬਕ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਪਾਪਾ ਧਾਰਾ ਲਾ ਕੇ ਉਸ ਨੂੰ ਚੰਗੀ ਸਜ਼ਾ ਦਿਵਾਉਣ ਦੀ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਸੋ ਡੀਐਸਪੀ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਨਾਲ ਚੰਗਾ ਸੰਜੋਗ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਹੀਂ ਅੱਜ ਡਿਪਟੀ ਸਾਹਿਬ ਕੋ ਆਏ ਹਾਂ ਜੀ ਜਿਹੜਾ ਇਹਨਾਂ ਚੋਰ ਫੜਿਆ ਨਾ ਉਹ ਜਿਸ ਦਿਨ ਸਾਡੇ ਮੀਠਾਵਾਲ ਰੋਡ ਗੁਰਦਰਾ ਦੁਖਨਵਾਲ ਸਾਹਿਬ ਚੋਰੀ ਹੋਈ ਸੀ ਉਹ ਜੋੜੇ ਆ ਸਮੇਤ ਅੰਦਰ ਦਾਖਲ ਹੋਇਆ ਸੀ ਇਹ ਦਿਨ ਆਇਆ ਦੇਖੋ ਗੁਰੂ ਮਹਾਰਾਜ ਦੀ ਬੇਰਬੀ ਅਸੀਂ ਮੰਨਦੇ ਇਸ ਚੀਜ਼ ਦੀ ਬੇਰਬੀ ਕੀਤੀ ਗਈ ਹੈ ਔਰ ਅੱਜ ਅਸੀਂ ਡਿਊਟੀ ਸਾਹਿਬ ਨਾਲ ਬੇਨਤੀ ਕੀਤੀ ਕਿ ਇਹਦੇ ਵਿੱਚ ਬੇਰਬੀ ਦੀ ਧਾਰਾ ਦਾ ਵਾਅਦਾ ਕੀਤਾ ਜਾਵੇ ਔਰ ਡਿਊਟੀ ਸਾਹਿਬ ਨੇ ਸਾਨੂੰ ਅਸ਼ਵਾਸਾ ਦਵਾਇਆ ਕਿ ਆਪਾਂ ਯੂਰ ਇਹ ਜਿਹੜੀ ਆਪਣਾ ਧਾਰਾ ਵਿੱਚ ਐਡ ਕਰਾਂਗੇ ਜੀ ਉਹਨੇ ਜੋੜੇ ਪਾਏ ਕਿਉਂਕਿ ਉਹਦੀ ਸਾਡੇ ਕੋਲ ਰਿਕਾਰਡਿੰਗ ਹੈਗੀ ਆ ਉਹਦੀ ਰਿਕਾਰਡਿੰਗ ਜੇ ਅਸੀਂ ਵੇਖਿਆ ਕਿ ਜੋੜੇ ਪਾ ਕੇ ਅੰਦਰ ਗੁਰਦੁਆਰਾ ਸਾਹਿਬ ਦਾਖਲ ਹੋਇਆ ਸੀ ਹਾਂਜੀ ਇਹ ਲਈ ਡਿਊਟੀ ਸਾਹਿਬ ਧੰਨਵਾਦ ਕਰਨੇ ਆ ਹਨ ਸਾਨੂੰ ਅਸ਼ਵਾਸਾ ਦਵਾਇਆ ਕਿ ਅਸੀਂ ਉਹ ਧਾਰਾ 295 ਦਾ ਵਿੱਚ ਹੀ ਵਾਅਦਾ ਕਰ ਇਦੇ ਬਾਕੀ ਸਾਰੀ ਸੰਗਤ ਦੇ ਨਾਲ ਅੱਜ ਆਪਾਂ ਡਿਊਟੀ ਸਾਹਿਬ ਨੂੰ ਮਿਲਣਾ ਆਏ ਹਾਂ ਡਿਊਟੀ ਸਾਹਿਬ ਨੇ ਸਾਡਾ ਬੜਾ ਸਹਿਯੋਗ ਕੀਤਾ ਹੋਰ ਅਸੀਂ ਪੁੱਛਦੇ ਬੜੇ ਧਨਵਾਦੀਆਂ ਜਿਨ੍ਹਾਂ ਨੇ ਬੜੀ ਮੁਸ਼ਕਲ ਦੇ ਨਾਲ ਇਹ ਜਿਹੜਾ ਚੋਰ ਕਾਬੂ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੰਨੇ ਵੀ ਆਪਣੇ ਇਲਾਕੇ ਦੀ ਸੰਗਤ ਇਕੱਤਰ ਹੋਈ ਆ ਸਦਾ ਹਰਜੀਤ ਸਿੰਘ ਜਾਂ ਹੋਰ ਪਤਵੰਤੇ ਇਕੱਠੇ ਹੋਏ ਆ ਆਪਾਂ ਜਿਹੜੇ ਪਹਿਲੇ ਦਿਨੀ ਵੀਲੇ ਪਿੰਡ ਦਾ ਨਿਸ਼ਾਨ ਸਿੰਘ ਨੇ ਚੋਰੀ ਕੀਤੀ ਆ ਜੋੜੇ ਪਾ ਕੇ ਤੇ ਗੁਰੂ ਦਰਬਾਰ ਵਿੱਚ ਪਹੁੰਚਾਇਆ ਇਸ ਚੀਜ਼ ਨੂੰ ਲੈ ਕੇ ਅਸੀਂ ਡਿਪਟੀ ਸਾਬ ਨੂੰ ਮਿਲੇ ਫਤਿਹਗੜ ਚੂੜੀਆਂ ਇਹਨਾਂ ਨੇ ਸਾਡੀ ਗੱਲ ਸਾਰੀ ਸੰਗਤ ਦੀ ਬੜੀ ਰੂਹ ਨਾਲ ਸੁਣੀ ਆ ਤੇ ਕਹਿੰਦੇ ਸਖਤ ਤੋਂ ਸਖਤ ਤਰਾਵਾਂ ਲਾ ਕੇ ਇਹਨੂੰ ਬੰਦ ਰੱਖਾਂਗੇ ਇਹਨੂੰ ਛੇਤੀ ਨਾ ਬਾਹਰ ਨਹੀਂ ਆਉਣ ਦਿੰਦੇ ਅਸੀਂ ਇਲਾਕੇ ਦਾ ਅਤੇ ਪੁਲਿਸ ਦਾ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ